ਬਹੁਤਾਂ ਦਾ ਸੁਪਨਾ ਇਹ।
ਵਿਊ ਬੜਾ ਗਾਡਰ ਆ ਬ్రో।
ਬਹੁਤ ਘੈਂਟ ਵਿਊ ਆ। ਸ਼ਾਰਟ ਸ਼ੂਟ ਬਣਾ, ਇੱਧਰ ਮੂੰਹ ਕਰ, ਆ ਪਿੱਠ ਜੀ ਉੱਧਰ ਕਰ, ਅੱਧੀ ਤੇਰੀ ਨੰਗੀ ਪਿੱਠ ਘੁੰਮ ਜਾ ਰਣ, ਉੱਧਰ ਨੂੰ ਮੂੰਹ ਕਰ ਲਾ।
ਚਾਟੇ ਖਾਣੇ ਨੂੰ ਤੁਸੀਂ ਦਾਤੀਆਂ ਖਾਣੀਆਂ।
ਬੱਬੂ ਦਾ ਕੈਦ ਚ ਰੱਖੀ ਹੋਈ ਆ, ਕੈਦ ਕੀਤਾ ਹੋਇਆ ਤੈਨੂੰ ਤਾਂ।
ਬੱਬੂ ਕੈਦ ਰੱਖੀ ਹੋਈ ਆ ਇਹਨਾਂ ਨੇ। ਬੱਬੂ ਤੋਂ ਇਹ ਘੂਰ ਕੇ ਸਾਰਾ ਕੰਮ ਕਰਾਉਂਦੇ ਨੇ। ਕਦੇ
ਬੱਬੂ ਕੋ ਤਾਂ ਆਪਦਾ ਫੋਨ ਨਹੀਂ। ਇਹੋ ਜਿਹੇ ਬੰਦਿਆਂ ਨੂੰ ਅਸਲ ਮੇ ਤਾਂ ਉਹ ਵੀ ਬੰਦੇ ਕੋਈ ਬਾਹਲੇ ਚੱਜਦੇ ਨਹੀਂ ਹੈਗੇ। ਉਹਨਾਂ ਨੂੰ ਰੋਸਟ ਕਰਨਾ ਬਹੁਤ ਜ਼ਰੂਰੀ ਆ। ਇਹੋ ਜਿਹੇ ਬੰਦਿਆਂ ਦੇ ਮੂੰਹ ਤੇ ਚਪੇੜਾਂ ਖੜਾ ਕੇ ਮਾਰਨੀਆਂ ਚਾਹੀਦੀਆਂ।
ਤੇਰੇ ਮੂੰਹ ਤੇ ਜਦੇ ਮਿੰਟੋ ਮਿੰਟੀ ਸੌਰੀ ਬੁਲਾਈ ਸੀ ਨਾ, ਬੁਲਾਈ ਸੀ ਨਾ, ਦੱਸ ਮੈਨੂੰ ਸੌਰੀ ਬੋਲੀ ਸੀ ਨਾ ਅਗਲੇ ਨੇ।
ਹੂੰ ਚਗਲਾ ਉਹੀ ਦੂਜੇ ਬੰਦੇ ਦਾ ਜਾ ਕੇ
ਜਦੇ ਹੀ ਮਿੰਟੋ ਮਿੰਟੀ ਸੌਰੀ ਵੀ ਕਹੋ, ਸੌਰੀ ਜੇ ਹਾਂ ਤੁਹਾਡੀ ਗਲਤੀ ਆ।
ਕੈਦ ਚ ਰੱਖਿਆ ਹੋਇਆ। ਹੂੰ ਕੈਦ ਕੀਤਾ ਹੋਇਆ ਦੇਖ ਸਕਦੇ ਹੋ। ਆਹ ਦੇ ਹੁਣ ਇਹਦੇ ਅਸੀਂ ਰੱਸਾ ਪਾ ਕੇ ਇਹਨੂੰ ਲੈ ਕੇ ਆਂਦਾ, ਹਰਾ ਵਢਾ ਰਹੇ ਆ ਹੁਣ।
ਫੇਰ ਭਾਂਡੇ ਮਜਾਵਾਂਗੇ, ਫੇਰ ਫੇਰ ਕੱਪੜੇ ਧਵਾਵਾਂਗੇ, ਪੰਜ ਸੱਤ ਰੀਲਾਂ ਵੀ ਬਣਾਵਾਂਗੇ, ਪੰਜ ਸੱਤ ਰੀਲਾਂ ਵੀ ਬਣਾਵਾਂਗੇ।
ਫਿਰ ਭਾਂਡੇ ਮਜਾਵਾਂਗੇ, ਫਿਰ ਕੱਪੜੇ ਧਵਾਵਾਂਗੇ, ਫਿਰ ਗੋਹਾ ਚੁਕਾ ਹੈ। ਅਸੀਂ ਤਾਂ ਪੂਰਾ ਕੈਦ, ਜੇਲ੍ਹ ਜੇਲ੍ਹ ਵਾਲੀ ਕੈਦ ਨਹੀਂ ਹੁੰਦੀ ਜਿਹੜੀ ਜੇਲ੍ਹ ਵਾਲੀ।
ਹਟ ਜਾ, ਸੋਸ਼ਲ ਮੀਡੀਆ ਇਹ ਚੀਜ਼ਾਂ ਨੂੰ ਮੰਨਦਾ ਨਹੀਂ,
ਮੰਨੇ ਨਾ ਮੰਨੇ ਦੁਨੀਆ ਤਾਂ ਆਈ ਕਹਿੰਦੀ ਆ।
YouTube ਨਹੀਂ ਮੰਨਦਾ, ਦੁਨੀਆ ਕਹਿੰਦੀ ਹੈ ਕਹਿੰਦੀ ਰਹੇ।
ਕੁੱਤੇ ਭੌਂਕਦੇ ਹੀ ਹੁੰਦੇ ਨੇ।
ਚੱਲ ਡੈਡੀ ਮੈਨੂੰ ਪਤੰਗ ਲਿਆ ਕੇ ਦੇ।
ਕਿਆ ਨਿਆਣਾ ਤੋਂ
ਮੈਂ ਨਿਆਣਾ
ਕਿ ਜੇ ਤੇ ਹਰਾ ਬਣਾਉਣਾ ਪਤੰਗ ਤਾਂ ਆਉਣ ਗਈ ਨਾ, ਨਿਆਣਾ ਪਤੰਗ ਚੜਾ ਲਿਆ ਕਰੂ ਇੱਥੇ, ਨਾਲੇ ਉਹ ਕਰ ਲਿਆ ਕਰੂ ਆਪਦਾ।
ਮਾਫੀਆ ਬੜਾਊ ਉਹਦਾ ਦੋ ਵਾਰ।
ਬਹੁਤ ਕੰਮ ਕਰਾਉਂ ਤੇਰੇ ਨਾਲ,
ਆਹ
ਆਹ ਦੇਖ ਗੁੱਲੀ ਡੰਡਾ ਕਿੰਨਾ ਜੰਮਿਆ।
ਵਧੀਆ ਗੱਲ ਆ ਫਿਰ।
ਕਿੱਥੇ ਰੱਖਾਂ?
ਇੱਥੇ ਰੱਖ ਤੇ ਤੱਪੇ ਤੇ।
ਓਏ ਰੱਸਾ ਫੜ ਕੇ ਰੱਖ ਤਾਂ ਹੀ ਹਰਾ ਵੱਢੂ।
ਕੋਈ ਕਹਿੰਦਾ ਇਹ ਖੁੱਲ ਬਹੁਤ ਦਿੱਤੀ ਹੋਈ ਆ, ਕੋਈ ਕਹਿੰਦਾ ਕੈਦ ਬਹੁਤ ਕਰੀ ਹੋਈ ਆ। ਹੈ ਮੈਂ
ਤੇ ਉਹ ਤਾਂ ਹੁਣ ਬੱਬੂ ਨੂੰ ਪਤਾ ਹੁਣ ਕੈਦ ਕੀਤੀ ਆ ਜਾਂ ਨਹੀਂ।
ਇਹਨੂੰ ਤਾਂ ਕਹਿੰਦੇ ਖੁੱਲੇ ਬਹੁਤ ਦਿੱਤੀ ਹੋਈ ਆ।
ਇੱਕ ਬੱਬੂ ਹੋਰ ਆ ਗਿਆ ਓਏ।
ਉਹਨਾਂ ਦੇ ਜੰਗਲ ਪਏ ਹੋਏ ਸੀ ਜਿਹੜੇ ਕਹਿੰਦੇ ਨੇ।
ਹੁਣ
ਹੋਰ ਕੌਣ ਆ?
ਹਾਏ ਬੱਬੂ ਕੈਦ ਕਰੀ ਹੋਈ ਆ।
ਆਜੋ ਜੀ ਹਰਾ ਵਢਾ ਦੋ।
ਉਹ ਜੰਟੇ ਦਾ ਤੂੰ।
ਤੇ ਤੈਨੂੰ ਵੀ ਫੜ ਲਾਂਗੇ ਓਏ। ਕਿਹੜਾ ਜਾ ਓ ਹੋ ਹੋ ਫੱਕ ਮੈਂ
ਇਹਦਾ ਕੈਮਰਾ ਬੰਦ ਰੱਖ ਲਿਆ।
ਆ ਕਿਹੜਾ ਜਾਨਵਰ ਜਾ ਰਿਹਾ, ਤੈਨੂੰ ਫੜ ਲਾਂਗੇ ਓਏ।
ਓਏ ਹਟ ਜਾ, ਇੱਧਰ ਘੁਮਾ ਲਾ ਉਹੀ ਤੂੰ। ਖਬਰ ਕੌਣ ਆਪਾਂ ਨੂੰ ਨੀ ਪਤਾ। ਰਾਹ ਰਾਹ ਬੱਲਾ ਰਾਹ ਵਗਦਾ ਅਗਲਾ ਦੇਖਦਾ ਹੀ ਅਗਲਾ ਕਹਿੰਦਾ ਕੈਦ ਕਰਕੇ ਹਰਾ ਬਣਾਉਂਦੇ ਨੇ, ਇੱਕ ਆਂਟੀ ਹਰਾ ਵੜਦੀ ਆ।
ਯਾਰ ਦੇਖਦਾ ਕਿਉਂ ਸੀ? ਆਂਟੀ ਦੇਖ ਲਾ ਓਏ,
ਹੈਂ
ਹਰਾ ਵਢਾ ਰਹੇ ਆ ਓਏ, ਜਿਹੜਾ ਕਹਿੰਦੀ ਸੀ ਚਗਲ ਕੈਦ ਕੀਤਾ ਹੋਇਆ ਬੱਬੂ ਨੂੰ। ਰੱਸਾ ਫੜ ਲੈ ਭੱਜ ਜੂ।
ਰਸਾ ਫੜ।
ਦੇਖ ਲੈ ਲਾਡੋ ਪਿਆਰ ਮੈਨੂੰ ਵੱਧ ਕਰਦੀ ਆ।
ਸੱਚੀਓ ਬਹੁਤ ਪਿਆਰ ਕਰਦੀ ਆ ਤੇਰੇ ਡੈਡੀ ਨੂੰ।
ਹਾਂ,
ਮਤਬਲੀ ਆ ਉਹ,
ਮੇਰੇ ਮੇਰੇ ਬੁਲਾਇਆ ਜਮਾ ਨਹੀਂ ਬੋਲਦੀ।
ਮਤਬਲੀ ਆ ਉਹ।
ਮੱਤ ਵਲੀਆ ਚਾਹੇ ਕੁਛ ਆ।
ਆ ਪਿਆਰ ਹੁੰਦਾ।
ਹਾਂ ਪਿਆਰ
ਅੱਛਾ ਜੀ।
ਹਾਂ,
ਨਹੀਂ, ਮੈਂ ਤਾਂ ਕਿਹਾ ਪਿਆਰ ਉਹ ਹੁੰਦਾ ਜਿਹੜਾ ਰਾਤ ਕਰਨਾ ਦੱਸਦਾ ਸੀ।
ਕਹਿੰਦਾ ਕੋਈ ਚੱਜ ਦੀ ਗੱਲ ਕਰ ਲੋ।
ਨਾ ਹੋਰ ਕਿਆ ਕਹਿੰਦਾ, ਮਾਸੜ ਜੀ ਨਾਲ ਕਹਿੰਦਾ ਸੀਰੀਅਸ ਗੱਲ ਕਰਿਆ ਕਰੋ, ਉਸ ਤੋਂ ਮਾਸੜ ਕਿੰਨਾ ਕੁ ਸੀਰੀਅਸ ਆ ਉਹ ਪੁੱਛ ਲਓ। ਸਾਰਾ ਬਲੇਮ ਜਾਂਦਾ ਉਹਨੂੰ ਹੈ।
ਚੋਰਾ
ਮੁਹੱਬਤ ਹੋਂਕੀ ਹੁਣ।
ਓਏ, ਇਹ ਗੱਲਾਂ ਨਹੀਂ ਕਰਨੀਆਂ।
ਕੋਈ ਨਾ ਵੇ, ਫੇਰ ਕੀ ਹੋ ਗਿਆ, ਨਿਆਣਾ ਹੈ,
ਫੇਰ ਕੀ ਹੋ ਗਿਆ?
ਨਿਆਣਾ
ਨਿਆਣਾ ਆ।
ਗੱਭਰੂ ਆ ਮੁੰਡਾ
ਹੂੰ
ਤੁਸੀਂ ਇਹ
ਛੋਟਾ।
ਨਿਆਣਾ ਉਹ ਹੈ, ਉਹ ਨਿਆਣਾ।
ਇਹ ਕੇ ਉਹ ਉਹ ਫੇਰ ਪਵਨਾ ਦੇਖ ਲਾ ਉਧਰ ਉਧਰ ਪਵਨਾ ਕਹਿੰਦਾ ਸੀ, ਕਹਿੰਦਾ ਕੋਈ ਨਾ ਮਾਸੀ ਪੰਜ ਸੌ ਪਾ ਦੇ, ਮੈਂ ਰੋ ਵੀ ਪਾਉ, ਮੈਂ ਮੈਂ ਰੋ ਪੰਨਾ, ਤੂੰ ਪੰਜ ਸੌ ਪਾ ਦੇ। ਆਏ ਹਾਏ, ਕੀ ਕਰੀਏ ਭਾਈ, ਸਾਡਾ ਬੰਦਾ ਹੀ ਭੱਜ ਗਿਆ। ਕਹਿੰਦਾ ਬਾਬੇ ਨੂੰ ਮਾੜਾ ਨਾ ਆਖੀ। ਬਾਬਾ ਫਿਰ ਭਾਈ ਕਹਿਣ ਨੂੰ ਵੀ ਕੀ ਕਹਿਣਾ।
ਮੇਰੀ ਭਾਵੇਂ ਜਿੰਦ ਕੱਢ
ਉਹ ਇੱਥੇ ਆ ਜਾਣਾ, ਲਾਓ ਬਾਬਾ ਜੀ ਦੇ ਪੈਰੀ ਹੱਥ, ਲਾਓ ਬਾਬਾ ਜੀ ਦੇ ਪੈਰੀ ਹੱਥ। ਕੰਮ ਛੱਡ ਕੇ ਰੋਟੀ ਪਕਾਉਂਦੀ ਪਕਾਉਂਦੀ, ਬਹੂ ਆ ਜਾ ਪੈਰੀ ਹੱਥ ਲਾ ਦੇ। ਉਹ ਮੈਂ ਕਿਹਾ ਹੈ ਕੌਣ, ਮੈਨੂੰ ਦੱਸ ਤਾਂ ਦੋ, ਮੈਂ ਲਾ ਦੂੰ। ਫੇਰ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਭਾਈ ਉਹ ਚੀਜ਼ ਆ। ਮੈਂ ਕਿਹਾ ਮੈਂ ਨਹੀਂ ਲਾਉਂਦੀ, ਉਹ ਮੈਂ ਨਹੀਂ ਲਾਉਂਦੀ। ਮੈਂ ਕਿਹਾ ਚੱਲ ਮੇਰੇ ਤੋਂ ਨਹੀਂ ਲੱਗਦਾ ਹੈ।
ਓਏ ਰੱਸਾ ਫੜ ਲੈ, ਕੈਦ ਕੀਤੀ ਹੋਈ ਆ ਬੱਬੂ ਜੀ।
ਤੁਸੀਂ ਮੇਰੇ ਹੱਥ ਕੈਦ ਕਰ ਸਕਦੇ ਹੋ, ਮੇਰੀ ਜੀਭ ਕੈਦ ਨਹੀਂ ਕਰ ਸਕਦੇ।
ਜੀ ਜੀ ਜੇਲ੍ਹ ਚ ਕੈਦ ਆ।
ਕਦੇ ਚਾਹ ਬਣਾ ਲਾ, ਕਦੇ ਮਾਹਾਂ ਦੀ ਦਾਲ ਝਾਣ ਲਾ। ਮੈਂ ਵਿਆਹ ਕੇ ਲਿਆਂਦਾ, ਮੈਂ ਕਿਹੜਾ ਕੈਦ ਕਰਕੇ।
ਵੀ ਜਿਹੜੇ ਬੰਦੇ ਬੇਫਾਲਤੂ ਚ ਗੈਸ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਹਾਡੇ ਕੀ ਵਿਚਾਰਧਾਰਾ?
ਦੁਨੀਆ ਮੇਰੇ ਬਾਰੇ ਕੀ ਸੋਚਦੀ ਆ, ਮੈਨੂੰ ਇਹਦੇ ਨਾਲ ਰੱਤੀ ਫਰਕ ਨਹੀਂ ਪੈਂਦਾ, ਸੋਚਦੀ ਸੋਚੀ ਜਾਵੇ। ਦੇਖ ਮੈਨੂੰ ਪਤਾ ਹੈ ਮੇਰੀ ਲਾਈਫ ਆ, ਮੇਰਾ ਘਰ ਆ, ਇਹਨੂੰ ਮੈਂ ਸੁੰਬਰਨਾ, ਮੈਂ ਝਾੜੂ ਪੋਚਾ ਕਰਨਾ, ਮੈਂ ਆਪਦੇ ਨਿਆਣੇ ਰੋਟੀ ਦੇਣੀ ਆ। ਹੈ
ਨਿਆਣਿਆਂ ਨੇ ਤੇ ਤੇਰੇ ਹਸਬੈਂਡ ਨੇ ਤਾਂ ਮੈਂ ਸੁਣਿਆ ਵੀ ਤੁਹਾਨੂੰ, ਮੈਂ ਤੁਹਾਡਾ ਚਲੋ ਪੱਤਰਕਾਰ ਬਣਦਾ ਵੀ, ਨਿਆਣਿਆਂ ਨੇ ਤੇ ਤੁਹਾਡੇ ਹਸਬੈਂਡ ਨੇ ਤਾਂ ਸੁਣਿਆ ਵੀ ਤੁਹਾਨੂੰ ਕੈਦ ਕਰਕੇ ਰੱਖਿਆ ਹੋਇਆ।
ਬਣ ਜਾ। ਨਿਆਣਿਆਂ ਨੂੰ ਜੰਮਿਆ ਕਿਹਨੇ ਆ?
ਜੰਮਿਆ ਤਾਂ ਚਲੋ ਤੁਸੀਂ ਆ, ਪਰ ਸੁਣਿਆ ਸੁਣਿਆ ਕਿ ਕਹਿੰਦੇ ਤੁਹਾਡੇ ਰ- ਰੱਸੀ ਬੰਨੀ ਹੋਈ ਆ ਵੀ ਤੁਹਾਤੋਂ ਸਾਰਾ ਕੰਮ ਕਰਾਉਂਦੇ, ਧਾਰਾਂ ਪਾਣੀ।
ਹਾਂ, ਫਿਰ ਪਾਲਿਆ ਕਿਹਨੇ ਆ? ਤੁਹਾਡੇ ਕੋਲ ਕੈਮਰਾ ਹੈਗਾ?
ਹਾਂਜੀ ਹੈਗਾ ਹੈਗਾ ਹੈਗੇ ਜੀ।
ਹੈਗਾ? ਤੁਹਾਡੇ ਪੈਰ ਹੈਗੇ ਆ? ਫਿਰ ਰਾਉਂਡ ਲਾ ਲਓ ਆਲੇ ਦੁਆਲੇ।
ਗਲਤ ਬਿਆਨ ਨਹੀਂ ਕਰਨਾ ਕੋਈ।
ਨਹੀਂ, ਗਲਤ ਨਹੀਂ ਕਰਦੀ। ਤੁਸੀਂ ਮੇਰੇ ਆਲੇ ਦੁਆਲੇ ਰਾਉਂਡ ਲਾ ਲਓ, ਤੁਹਾਨੂੰ ਰੱਸਾ ਮਿਲ ਗਿਆ, ਹਜ਼ਾਰ ਰੁਪਿਆ ਨਾਮ ਮੈਂ
ਓਏ ਇਹ ਤਾਂ ਹੁਣ ਥੋੜਾ ਗੁਪਤਗੂ ਰੱਸਾ ਬੰਨਿਆ ਹੋਇਆ, ਦੀਂਦਾ ਨਹੀਂ ਲੋਕਾਂ ਨੂੰ।
ਦਿਖੇ ਨਾ ਦਿਖੇ। ਮੈਂ ਵਧੀਆ
ਉਹ ਉਹ ਹੁੰਦਾ ਨਹੀਂ, ਉਹ ਚਾਈਨਾ ਡੋਰ ਬੰਨੀ ਹੋਈ, ਚਾਈਨਾ ਡੋਰ ਲੱਤ ਨੂੰ।
ਨਹੀਂ, ਮੈਂ ਵਧੀਆ ਵਧੀਆ ਖਾਂਦੀ ਪੀਂਦੀ ਆ ਆਪਦੇ ਘਰੇ।
ਹਾਂਜੀ।
ਕਦੇ ਕਿਸੇ ਨੇ ਕਿਸੇ ਨੇ ਚਲੋ ਤੁਹਾਨੂੰ ਕੈਦ ਵਾਲੀ ਗੱਲ ਤਾਂ ਦੱਸਤੀ, ਕਦੇ ਕਿਸੇ ਨੇ ਇਹ ਕਿਹਾ ਵੀ ਸਾਡੇ ਤੋਂ ਬੱਬੂ ਨੇ ਖਰਚਾ ਮੰਗਿਆ?
ਨਹੀਂ, ਕੈਦ ਵਾਲੀ ਗੱਲ ਤਾਂ ਨਹੀਂ ਸਾਨੂੰ ਦੱਸੀ, ਸਾਨੂੰ ਤਾਂ ਫੋਨ ਆਇਆ ਸੀ ਐਕਚੁਅਲੀ।
ਐਕਚੁਅਲੀ ਫੋਨ ਤਾਂ ਆਇਆ, ਚਲੋ ਫਿਰ ਤੁਸੀਂ ਉਹਨਾਂ ਨੂੰ ਮੋੜ ਕੇ ਪੁੱਛੋ ਵੀ ਚਲੋ ਵੀ ਬੱਬੂ ਕਦੇ ਤੁਹਾਡੇ ਤੋਂ ਕੁਝ ਮੰਗਦੀ ਆ ਖਰਚਾ ਪਾਣੀ?
ਐਕਚੁਅਲੀ ਐਕਚੁਅਲੀ ਨਾ ਅਗਲਾ ਬੰਦਾ ਉਹ ਕਹਿੰਦੇ ਤੁਸੀਂ ਬੱਬੂ ਦਾ ਫੋਨ ਕਿਉਂ ਚੱਕਦੇ ਹੋ?
ਬੱਬੂ ਦਾ ਫੋਨ, ਬੱਬੂ ਦਾ ਆਪਦਾ ਫੋਨ ਹੈ ਨਹੀਂ, ਬੱਬੂ ਦਾ ਫੋਨ ਹੀ ਨਹੀਂ ਸੀਗਾ ਉਹ।
ਉਹ ਬੱਬੂ ਦਾ ਐਕਚੁਅਲ ਚ ਉਹ ਬੱਬੂ ਦਾ ਫੋਨ ਹੀ ਨਹੀਂ ਸੀ ਨਾ।
ਅੱਛਾ, ਠੀਕ ਹੈ।
ਮੇਰੇ ਕੋਲ ਤਾਂ ਆਪਦਾ ਫੋਨ ਵੀ ਨਹੀਂਗਾ।
ਤੇ ਹੋਰ ਤੁਹਾਡੀ ਲਾਈਫ ਕਿੱਦਾਂ ਚੱਲ ਰਹੀ ਆ?
ਵਧੀਆ, ਮਸਤ। ਮੈਂ ਕਹਿੰਦੀ ਉਹ
ਵੀ ਜਿੱਦਾਂ ਤੁਹਾਨੂੰ ਕੈਦ ਹੋਈ ਹੋਈ ਹੈ, ਉਮਰ ਕੈਦ ਹੋਈ ਤੁਹਾਨੂੰ, ਜਿੱਦਾਂ ਉਮਰ ਕੈਦ ਹੋਈ, ਕੋਈ ਦਿੱਕਤ ਪਰੇਸ਼ਾਨੀ ਵੀ ਆ ਰਹੀ?
ਚੱਜ ਦੀ ਵੀਡੀਓ ਬਣਾਉਣੀ
ਆਸਾ ਹੱਸ
ਆ ਤੂੰ ਇੱਧਰ।
ਮੈਂ ਸੁਣਿਆ ਮੈਂ ਸੁਣਿਆ
ਕੇ ਹੱਸ ਕੇ ਹੱਸ ਕੇ ਰੱਸਾ ਪਾ ਲਾਂਗੇ।
ਮੈਂ ਸੁਣਿਆ ਤੁਹਾਨੂੰ ਬਾਹਰ ਅੰਦਰ ਨਹੀਂ ਜਾਣ ਦਿੰਦੇ।
ਮੈਂ ਜਾ ਕੇ ਨਹੀਂ ਰਾਜੀ। ਕਿੱਥੇ ਜਾਣਾ ਬਾਹਰ ਅੰਦਰ?
ਕੱਢਦੇ ਨਹੀਂ ਕਰਦੇ?
ਨਹੀਂ,
ਕੱਢਦੇ ਕਾ
ਬਾਹਰ ਬਾਹਰ ਅੰਦਰ ਜਾਣਾ ਕਿੱਥੇ ਹੈ, ਦੱਸਿਓ।
ਬਾਹਰ ਅੰਦਰ ਜਿੱਦਾਂ ਸ਼ਾਪਿੰਗ ਕਰਨ ਵਗੈਰਾ ਹੋਰ ਤੁਹਾਨੂੰ ਜਾਣ ਨਹੀਂ ਦਿੰਦੇ?
ਮੇਰਾ ਚੈਨਲ, ਤੁਹਾਨੂੰ ਚੈਨਲ ਪਤਾ ਮੇਰਾ?
ਹਾਂ ਹਾਂਜੀ, ਐਕਚੁਅਲ ਚ ਸਾਨੂੰ ਪਤਾ।
ਤੁਸੀਂ ਵਾਚ ਕਰਦੇ ਹੋ?
ਨਹੀਂ ਨਹੀਂ, ਅਸੀਂ ਨਹੀਂ ਕਰਦੇ।
ਕਰਕੇ ਦੇਖਿਓ ਮਾੜਾ ਜਿਹਾ, ਵਿਜ਼ਿਟ ਕਰਿਓ ਮੁੰਡੀ ਫੈਮਿਲੀ ਵਲੌਗਸ ਤੇ ਵਿਜ਼ਿਟ ਕਰਿਓ ਤੁਸੀਂ।
ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ।
ਸਰਚ ਮਾਰ ਲਓ, ਹੁਣੇ ਮਾਰ ਲਓ ਸਰਚ, ਹੁਣੇ ਮਾਰ ਲਓ ਸਰਚ।
ਠੀਕ ਆ ਜੀ।
ਇਹਨਾਂ ਨਾਲ ਵੀ ਮਿਲ ਲਓ, ਇਹ ਮੇਰੇ ਹਸਬੰਡ ਨੇ।
ਅੱਛਾ ਜੀ, ਮੈਂ ਸੁਣਿਆ ਇਹਨਾਂ ਨੇ ਕੈਦ ਕੀਤਾ ਹੋਇਆ, ਇਹਨਾਂ ਦੇ ਬਿਆਨ ਲੈ ਲਈਏ।
ਇਹ ਭੋਲਾ ਭਾਲਾ ਬੰਦਾ।
ਹਾਂ ਦੱਸ, ਕੀ ਆ ਚਾਹੀਦਾ ਤੈਨੂੰ?
ਬਚ ਕੇ ਰਹੀ ਹੈ, ਮਾਰਦਾ ਵੀ ਹੈ ਖਿੱਚ ਕੇ ਦਾਤੀ।
ਜੀ ਤੁਸੀਂ ਕੈਦ ਕਰਕੇ ਰੱਖਿਆ ਹੋਇਆ?
ਇਹ ਇਹ ਆਏ ਕਰਕੇ ਕਹਿੰਦਾ ਗਲ ਵੜ ਦਵੇ ਤੇਰਾ।
ਜੀ ਤੁਸੀਂ ਕੈਦ ਕਰਕੇ ਰੱਖਿਆ ਹੋਇਆ ਬੱਬੂ ਨੂੰ?
ਮੈਂ ਕੈਦ ਨੂੰ ਇਹ ਪਿੰਜਰੇ ਚ ਦੀਂਦੀ ਆ ਤੈਨੂੰ? ਹੈਂ?
ਪਿੰਜਰੇ ਚ ਤਾਂ ਨਹੀਂ ਜੀ, ਐਕਚੁਅਲ ਚ ਲੋਕ ਕਹਿ ਰਹੇ ਨੇ,
ਕੌਣ ਕਹਿੰਦਾ ਕੰਜਰ? ਕਿਹੜਾ ਕੰਜਰ ਆ?
ਕਈ ਕੰਜਰ ਕਈ ਕੰਜਰ ਕਹਿ ਰਹੇ ਨੇ। ਤੁਹਾਡੀ ਕੀ ਵਿਚਾਰਾ ਧਾਰਾ ਹੈ ਉਹਨਾਂ ਲੋਕਾਂ ਬਾਰੇ?
ਹੈ?
ਕੀ ਵਿਚਾਰਧਾਰਾ ਸਾਡੀ ਉਹਨਾਂ ਲੋਕਾਂ ਬਾਰੇ?
ਲੋਕਾਂ ਬਾਰੇ ਉਹਨਾਂ ਦਾ ਦਿਮਾਗ ਖਰਾਬ ਨੇ।
ਹਾਂਜੀ
ਜਿਹੋ ਜਿਹਾ ਬੰਦਾ ਮਨ 'ਚ ਸੋਚਦਾ ਜਾਂ ਆਪ ਹੁੰਦਾ, ਉਹੋ ਜਿਹੀ ਉਹਨੇ ਗੱਲ ਕੱਢਣੀ ਆ।
ਹਾਂਜੀ।
ਹੈ ਵੀ ਮੈਂ ਕੈਦ ਆ, ਇਹ ਵੀ ਕੈਦ ਹੋਊ।
ਅੱਛਾ ਜੀ।
ਹੈ, ਇਹ ਨਿਆਣਿਆਂ ਦੇ ਸਕੂਲ ਜਾਂਦੀ ਆ।
ਮੈਂ ਸੁਣਿਆ ਤੁਹਾਨੂੰ ਵੀ ਦਬਾ ਕੇ ਰੱਖਿਆ ਹੋਇਆ ਇਹਨਾਂ ਨੇ।
ਅਸੀਂ ਦੋਨਾਂ ਨੇ ਇੱਕ ਦੂਜੇ ਨੂੰ ਕਹਿ ਦਿੱਤਾ।
ਹੈ ਜੀ?
ਨਾ ਦਬਾਉਣ ਨੂੰ ਮੈਂ ਟਿੱਬੇ ਥੱਲੇ ਆ, ਆ ਬੈਠਾ ਹਰਾ ਵੜਦਾ।
ਨਹੀਂ, ਮੈਂ ਸੁਣਿਆ ਜੀ, ਸੁਣਨ ਚ ਗੱਲਾਂ ਆਈਆਂ ਨੇ।
ਕੌਣ ਕਹਿੰਦਾ
ਤੁਸੀਂ ਸਾਡੇ ਨਾਲ ਪੱਤਰਕਾਰੀ ਕਰੋ, ਸਾਡੇ ਨਾਲ ਰਹੋ ਤਾਂ ਅੰਦਰ।
ਹੈ? ਆ ਹਰਾ ਵੜਾਓ।
ਕਹਿੰਦਾ ਤਾਂ ਕੋਈ ਨਹੀਂ ਹੁੰਦਾ ਜੀ, ਖੂਫੀਆ ਰਿਪੋਰਟਾਂ ਆਈਆਂ ਨੇ।
ਆ ਹੁਣ ਦੇਖ, ਬਰਸੀਮ ਦੇ ਵਿੱਚ ਗੁੱਲੀ ਡੰਡਾ ਆਪ ਜੰਮਿਆ।
ਹਾਂਜੀ।
ਇਹ ਇਹਨੂੰ ਕਿਹਨੇ ਕਿਹਾ ਵੀ ਤੂੰ ਜੰਮ?
ਓਏ ਉਹ ਤਾਂ ਜੀ ਇਹ ਗੱਲ ਤੁਸੀਂ ਤੁਸੀਂ ਗੱਲ ਉਲਟਾ ਰਹੇ ਹੋ।
ਆ ਇੱਧਰ ਮੂੰਹ ਕਰਿਓ, ਇੱਧਰ ਇੱਧਰ। ਇੱਕ ਮਿੰਟ, ਇੱਕ ਮਿੰਟ, ਐਕਸਕਿਊਜ਼ ਮੀ, ਐਕਸਕਿਊਜ਼ ਮੀ, ਗੱਲ ਸੁਣੋ।
ਹਾਂਜੀ
ਅਸੀਂ ਦੋਨੇ ਜਾਣੇ, ਇਹ ਆਪਦੇ ਘਰ ਜੰਮੇ ਆ, ਮੈਂ ਆਪਦੇ ਘਰ ਜੰਮੀ, ਆਪਦੀ ਮਾਂ ਦੀ ਕੁੱਖੋਂ, ਇਹ ਆਪਦੀ ਮਾਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਆਪ ਦੋਨੇ ਜਾਣੇ ਆਪਦੀ ਮਰਜ਼ੀ ਨਾਲ ਤਾਂ ਨਹੀਂ ਜੰਮੇ।
ਤੁਹਾਨੂੰ ਕੈਦ ਕੀਤਾ ਹੋਇਆ ਨਾ, ਤੁਸੀਂ ਗੱਲ ਨਾ ਪਲਟਾਓ, ਗੱਲ ਨਾ ਪਲਟਾਓ।
ਨਹੀਂ,
ਨਾ ਸਾਡੇ ਮਰਜ਼ੀ ਨਾਲ ਨਹੀਂ ਹੋਏ, ਦੇਖ ਤੇ ਕਹੀਏ ਸਾਡੀ ਮਰਜ਼ੀ ਨਾਲ ਨਹੀਂ ਹੋਏ ਆ।
ਹਾਂਜੀ। ਅੱਛਾ, ਫਿਰ ਤੁਸੀਂ ਮੰਨ ਰਹੇ ਹੋ ਨਾ, ਤੁਸੀਂ ਮੰਨ ਰਹੇ ਹੋ ਨਾ ਤੁਹਾਨੂੰ ਇਹਨਾਂ ਨੇ ਦਬਾਅ 'ਚ ਰੱਖਿਆ ਹੋਇਆ?
ਹੈ ਨਾ ਇਹਨੇ ਦੇਖਿਆ ਨਾ ਮੈਂ ਦੇਖਿਆ, ਰਾਮ ਬਣਾਈ ਜੋੜੀ, ਇੱਕ ਅੰਨ੍ਹਾ ਇੱਕ ਕੋਹੜੀ।
ਤੁਸੀਂ ਮੰਨ ਰਹੇ ਹੋ ਨਾ
ਕੀ ਇਹ ਮੰਨ ਰਹੇ ਆ?
ਕਿ ਤੁਹਾਨੂੰ ਇਹਨਾਂ ਨੇ ਦਬਾਅ 'ਚ ਰੱਖਿਆ ਹੋਇਆ?
ਜੇ ਇਹੋ ਜਿਹੀ ਕੈਦ ਮੈਨੂੰ ਅਗਲੇ ਜਨਮ 'ਚ ਵੀ ਹੋਵੇ ਨਾ,
ਮੌਕੇ ਹਰਕਾ ਦਬਾਅ
ਹਾਂਜੀ। ਤੁਸੀਂ ਚਾਹੁੰਦੇ ਹੋ ਅਗਲੇ ਜਨਮ 'ਚ ਵੀ ਇਹੋ ਜਿਹੀ ਦੁਨੀਆ 'ਚ ਆਓ?
ਮੈਂ ਹੱਸ ਕੇ ਮਨਜ਼ੂਰ। ਹਾਂ, ਮਨਜ਼ੂਰ ਆ ਮੈਨੂੰ, ਇਹੋ ਜਿਹੀ ਕੈਦ ਮਨਜ਼ੂਰ ਆ ਮੈਨੂੰ।
ਫਿਰ ਉਹ ਜਿੱਦਾਂ ਤੁਹਾਡੇ ਨਾਲ ਸਾਰਾ ਪਹਿਲਾਂ ਜ਼ੁਲਮ ਹੋਇਆ ਉਹ ਵੀ ਵਿੱਚ ਹੋਊਗਾ ਜੀ।
ਨਹੀਂ, ਉਹਨਾਂ ਉਹ ਨਾ ਮੈਂ ਕਾਟਾ ਮਾਰ ਦੇਣਾ, ਅਸੀਂ ਦੋਨੋਂ ਹੋਈਏ।
ਉਹ ਨਾ ਦੁਬਾਰਾ ਹੋਣ, ਅਸੀਂ ਉਹ ਹੋਈਏ।
ਅੱਛਾ ਜੀ, ਅੱਛਾ ਅੱਛਾ।
ਜ਼ੁਲਮ ਖਤਮ ਹੋ ਜਾਵੇ।
ਜ਼ੁਲਮ ਦਾ ਅਸੀਂ ਅੰਤ ਕਰਕੇ ਦੁਬਾਰਾ ਕਰ।
ਇਹ ਅੱਜ ਅੱਜ ਮੈਂ ਤੁਹਾਨੂੰ ਹਕੀਕਤ ਦੱਸ ਦਿੱਤੀ ਹੈ ਦੋਨਾਂ ਨੌਜਵਾਨਾਂ ਦੀ, ਕੋਈ ਕਿਸੇ ਦੀ ਕੈਦ ਚ ਨਹੀਂ ਹੈ, ਨਾ ਕਿਸੇ ਨੂੰ ਕੈਦ ਕੀਤਾ ਹੋਇਆ, ਨਾ ਕੋਈ ਦਬਾਅ ਥੱਲੇ ਹੈ, ਸਭ ਆਪਦੀ ਮਨਮਰਜ਼ੀ ਕਰਦੇ ਨੇ।
ਤੁਸੀਂ ਸਾਡੀ ਇੰਟਰੋਡਕਸ਼ਨ ਤਾਂ ਕਰਵਾਈ ਨਹੀਂ, ਅਸੀਂ ਕੌਣ ਆ?
ਇੰਟਰੋਡਕਸ਼ਨ ਤੁਹਾਨੂੰ ਬਹੁਤ,
ਇੱਕ ਪੱਤਰਕਾਰ ਕੱਚਾ, ਪੱਤਰਕਾਰ ਕੱਚਾ ਸਾਡਾ।
ਤੁਹਾਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ ਜੀ।
ਹਾਂ, ਵੱਧ ਕਰ ਦਿੰਦੀ ਹੈ ਜੀ, ਫਿਰ ਕੱਟ ਕੇ ਚਲੇ ਜਾਂਦੇ ਤੇ ਔਖਾ ਲੱਗਦਾ।
ਫੇਰ ਬਸ
ਕਿੱਦਾਂ ਜੀ, ਕਿੱਦਾਂ?
ਪਿਆਰ ਵੱਧ ਕਰਦੇ, ਜਦ ਛੱਡ ਕੇ ਜਾਂਦੇ ਨੇ ਫਿਰ ਔਖਾ ਲੱਗਦਾ।
ਇਹ ਗੱਲ ਕਿਸੇ ਹੋਰ ਪਾਸੇ ਲੈ ਗਏ।
ਇਹ ਗੱਲ ਕਿਸੇ ਹੋਰ ਪਾਸੇ ਲੈ ਗਏ। ਇਹ ਸਰਫ ਸੁਰਫ ਵਾਲਾ ਮਾਮਲਾ ਪੁੱਛਿਆ ਇਹਨਾਂ ਨੂੰ ਵੀ ਕੀ ਆ?
ਹਾਂ, ਆਹੀ ਗੱਲਾਂ ਬਾਹਰ ਆ ਰਹੀਆਂ ਨੇ, ਸਰਫ ਵਾਲਾ ਮਾਮਲਾ ਜੀ, ਬਾਕੀ ਹੋਰ ਬੜੇ ਮਾਮਲੇ ਆ ਰਹੇ ਨੇ। ਤੁਸੀਂ ਬਾਬੇ ਬੂਬਿਆਂ ਤੇ ਵੀ ਜਾਂਦੇ ਰਹੇ ਹੋ ਨਾ?
ਉਹ ਬਾਬਿਆਂ ਦਾ ਹਰੇਕ ਜਾਂਦਾ।
ਨਹੀਂ, ਤੁਸੀਂ ਤੁਸੀਂ ਮੈਸ
ਨਹੀਂ, ਇਹ ਉਹ ਵਾਲਿਆਂ ਦੇ ਜਾਂਦੇ ਸੀ ਜਿਹੜੇ
ਨਹੀਂ, ਇਹ ਲੰਗਰ ਮੈਂ ਸੁਣਿਆ ਵੱਧ ਖਾਂਦੇ ਹੁੰਦੇ ਸੀ ਹਨਾ ਜੀ? ਤੁਸੀਂ ਡੋਲੂ ਨਾਲ ਲੈ ਕੇ ਜਾਂਦੇ ਹੁੰਦੇ ਸੀ ਨਾ, ਥੋੜਾ ਜਿਹਾ ਦੁੱਧ ਪਾ ਕੇ ਵਿੱਚ ਪਾਣੀ ਪਾ ਕੇ।
ਆਹੋ, ਤਿੰਨ ਕਿਲੋ ਵਾਲਾ ਦੋ ਡੋਲੂ ਵਿੱਚ ਦੁੱਧ ਦੁੱਧ ਪਾਈਆ, ਤਿੰਨ ਕਿ ਵਿੱਚ ਪਾਈਆ ਪਾਣੀ, ਇਹ ਪਾਈਆ ਦੁੱਧ, ਬਾਕੀ ਜਿਹੜਾ ਸਵਾ ਤਿੰਨ ਕਿਲੋ ਪਾਣੀ ਪਾ ਲੈਣਾ, ਪਾਈਆ
ਆਹ ਦੇਖੋ, ਸੁਣ ਸਕਦੇ
ਲੱਗੇ ਸਾਡੇ ਤੋਂ ਤੇ ਨਾ ਕੀ ਹੋਈ ਬਾਬੇ ਬਥੇਰਾ ਤੋਂ।
ਦੁੱਧ।
ਤੇ
ਕਹਿੰਦੇ ਸਾਡੇ ਦੁੱਧ ਤਿੰਨ ਕਿਲੋ ਦਾ ਕੀ ਹੋਣਾ ਬਾਬੇ ਦੇ ਪਾਸ।
ਹੁਣ ਤਾਂ ਨਹੀਂ ਤੁਸੀਂ ਲੈ ਕੇ ਜਾਂਦੇ ਨਾ, ਹੁਣ ਤੁਹਾਨੂੰ ਦਵਾ ਥੱਲੇ ਰੱਖਿਆ ਜਾਂਦਾ ਨਾ?
ਹੁਣ ਸਾਡਾ ਕੰਮ ਹੀ ਨਹੀਂ ਮੁੱਕਦਾ।
ਹੁਣ ਨਹੀਂ ਲੈ ਕੇ
ਨਹੀਂ, ਐਕਚੁਅਲ ਤਾਂ ਤੁਹਾਨੂੰ ਦਵਾ ਥੱਲੇ ਰੱਖਿਆ ਹੋਇਆ ਨਾ, ਫਿਰ ਤੁਸੀਂ ਤਾਂ ਹੀ ਲੈ ਕੇ।
ਸਾਡੀ ਮਿੱਟੀ ਦਬਾ ਚ ਰੱਖਦੀ ਹੈ ਸਾਨੂੰ।
ਅੱਛਾ ਜੀ, ਮੰਨ ਗਏ ਇਹ ਦਬਾ 'ਚ ਰੱਖਿਆ। ਤੁਸੀਂ ਵੀ ਮੰਨ ਜਾਓ ਜੀ, ਹੁਣ ਤੁਹਾਨੂੰ ਕੈਦ ਕੀਤਾ।
ਨਾ। ਮੈਂ ਮੈਨੂੰ ਮੈਨੂੰ ਮੈਂ ਕਹਿੰਦੀ ਆ, ਜੇ ਕੋਈ ਕਹੇ ਨਾ ਵੀ ਮੈਂ ਤੈਨੂੰ ਲਜ਼ਗਰੀ ਗੱਡੀ, ਲਜ਼ਗਰੀ ਲਾਈਫ, ਲਸਕਰੀ ਲਸਕਰੀ ਲਾ ਲਾ ਲਸਕਰੀ ਵੀ ਤੈਨੂੰ ਉਹ ਵੀ ਦੇ ਦੂੰ ਮੈਂ, ਤਾਂ ਵੀ ਆ ਸਾਰਾ ਕੁਝ ਛੱਡਣਾ ਨਹੀਂ ਹੈਗਾ।
ਹਾਂਜੀ, ਲਸਗਰੀ। ਹਾਂਜੀ,
ਮੈਂ ਆਪਦਾ ਘਰ ਵਾਲਾ ਨਹੀਂ ਛੱਡਣਾ
ਠੀਕ ਆ ਜੀ, ਠੀਕ ਆ।
ਨਾ।
ਤੁਸੀਂ ਉਹੀ ਚਾਹੁੰਦੇ ਹੋ ਵੀ ਤੁਸੀਂ ਕੈਦ ਚ ਰਹੋ, ਵੀ ਤੁਹਾਨੂੰ ਜ਼ਿਆਦਾ ਬੈਟਰ ਆ। ਤੁਹਾਨੂੰ ਮੈਂ ਸੁਣਿਆ ਧਮਕੀਆਂ ਵਗੈਰਾ ਵੀ ਬਹੁਤ ਆਈਆਂ।
ਬਹੁਤ ਵਾਧੂ।
ਅੱਛਾ ਜੀ, ਠੀਕ।
ਮੈਂ ਛੱਡਣਾ ਹੀ ਨਹੀਂ ਹੈਗਾ, ਬਸ ਨਹੀਂ ਛੱਡਣਾ, ਨਹੀਂ ਛੱਡਣਾ।
ਮੇਰਾ ਬੋਲ ਵੀ ਗਿਆ ਅਸਲਿਆਂ ਤੇ, ਜਿਉਂ ਜਿਉਂ ਵਧੀ ਤਰੱਕੀ ਨਹੀਂ ਇਹ ਤਾਂ ਤਰੱਕੀ ਵਧੀ।
ਇਹ ਤੁਸੀਂ ਸਿੱਧੂ ਮੂਸੇਵਾਲਾ ਵੀ ਸੁਣਦੇ ਰਹੇ?
ਇਹ ਸਿੱਧੂ ਮੂਸੇ ਵਾਲਾ ਸਾਡਾ
ਸਿੱਧੂ ਮੂਸੇ
ਇਹ ਤੁਸੀਂ ਹੁਣ ਬਹਿਰੂਪੀਆ ਕਿਉਂ ਚੇਂਜ ਕਰ ਲਿਆ ਜੀ?
ਪਾਰਿਆ,
ਐਡੀ ਐਡੀ ਦਾੜੀ ਕਿਉਂ ਰੱਖ ਲਈ ਤੁਸੀਂ? ਆਪਦਾ ਭੇਸ ਚੇਂਜ ਕਰ ਰਹੇ ਹੋ
ਇਹਦੇ ਬੱਚਿਆਂ ਨੇ ਰਖਾਤਾ ਆ ਸੜਿਆ ਜਿਹਾ, ਆ ਜਿਹੜਾ ਸੜਿਆ ਜਿਹਾ।
ਤੁਸੀਂ? ਤੁਸੀਂ ਭੇਸ ਚੇਂਜ ਕਰ ਰਹੇ ਹੋ ਜੀ,
ਹੁਣ ਬਾਬਾ ਬਣਨਾ।
ਹੁਣ ਦੁਨੀਆ ਲੁੱਟਿਆ ਕਰੋਗੇ ਤੁਸੀਂ?
ਦੁਨੀਆ ਤਾਂ ਅਸੀਂ ਲੁੱਟ ਕੇ ਖਾ ਜਾਣੀ ਅੰਦਰ ਬੈਠਿਆਂ ਨੇ।
ਹੱਥ ਹੌਲਾ ਕਰੇ ਕਰਨੇ ਨੇ।
ਥੌਲੇ ਪਾਇਆ ਕਰਨੇ ਨੇ ਹੁਣ ਅਸੀਂ ਲੋਕ।
ਅੱਛਾ ਜੀ, ਅੱਛਾ।
ਅਸੀਂ ਪਾਏ ਵੀ ਨੇ ਇੱਕ ਦਿਨ
ਜਿਹੜਾ ਕੰਮ ਜਿਹੜਾ
ਕਿਹਦੇ ਕਿਹਦੇ ਪਾਏ ਥੋਲੇ?
ਆ ਹੈਗੇ, ਅਸੀਂ ਲਾਈਵ ਥਾਲਾ ਪਾ ਦਿੰਨੇ ਹੁੰਨੇ ਆ।
ਜਿਹੜੇ ਕਮੈਂਟਾਂ 'ਚ ਗਲਤ ਬੋਲੇ ਉਹਦੇ ਦਾਦੀਆਂ ਪਈਆਂ ਕਰਨੀਆਂ।
ਇੱਕ ਦਿਨ ਪਾਇਆ ਮੈਂ ਹੈ ਨਹੀਂ ਇੱਕ ਦਿਨ
ਮੈਂ ਸੁਣਿਆ ਜੀ ਭਾਨਾ ਸਿੱਧੂ ਜਿਹੜੇ ਬਾਬੇ ਬੂਬੇ ਬਣਦੇ ਡੁਪਲੀਕੇਟ, ਉਹਨਾਂ ਨੂੰ ਚੱਕ ਰਹੇ ਨੇ। ਸਾਨੂੰ ਭਾਨਾ
ਆਪਾਂ ਭਾਨੇ ਦੇ ਨਾਲ, ਆਪਾਂ ਭਾਨੇ ਦੀ ਸਹਿਮਤੀ ਨਾਲੇ ਥੌਲੇ ਪਾਉਣੇ
ਆਪਾਂ ਇਕੱਠੇ ਹੀ ਆ ਸਾਰੇ।
ਭਾਨੇ ਦੇ
ਭਾਨਾ ਤੁਹਾਡੇ ਨਾਲ ਇਕੱਠਾ ਜੀ?
ਨਾਲ ਨਾਲ ਹੀ ਆ।
ਨਾਲੇ। ਅਸੀਂ ਭਾਨੇ ਨੂੰ ਦੱਸੇ, ਜੇ ਭਾਨੇ ਨੇ ਸਾਡੀ ਵੀਡੀਓ ਸ਼ੇਅਰ ਕਰ ਦੋ ਵੀ
ਠੀਕ ਆ ਜੀ, ਠੀਕ ਆ ਜੀ। ਹੂੰ
ਇੱਕ ਇੱਕ ਪਵਨਾ ਪਵਨਾ ਉਹ ਵੀ ਨਾਲ ਹੀ ਆ।
ਅਸੀਂ ਥੌਲਾ ਪਾਉਨੇ ਆ।
ਉਹ ਵੀ ਗੈਂਗਸਟਰ ਆ ਜੀ ਬਹੁਤ ਤਕੜਾ।
ਹਟਾ, ਉਹ ਨਹੀਂ ਆਈ ਨਹੀਂ ਕਹਿਣਾ।
ਉਹ ਚੋਰੀਆਂ ਚੱਕੀਆਂ ਕਰਦਾ ਰਿਹਾ ਪਹਿਲਾਂ ਜੀ।
ਹਟਦਾ ਨਹੀਂ।
ਤੁਹਾਡਾ ਹੈ ਜੇ ਚੋਰਾਂ ਦਾ ਵੀ ਹੱਥ ਆ ਜੀ।
ਨਹੀਂ ਚੋਰ ਨਹੀਂ ਹੈਗਾ, ਮੈਂ ਭੁੱਲ ਜਾਣਾ ਤਾਂ ਪੱਤਰਕਾਰ ਆ ਮੇਰੇ ਦਾਤੀ ਆ ਫਿਰ।
ਆ ਤਾਂ ਆ ਤਾਂ ਤੁਸੀਂ ਕਿਸ ਦਾ ਡਾਇਲੌਗ ਕਾਪੀ ਕਰ ਰਹੇ ਹੋ ਜੀ?
ਅਸੀਂ ਭੁੱਲ ਜਾਂਗੇ ਫਿਰ ਤੂੰ ਕੌਣ ਆ।
ਇਹ ਤਾਂ ਡਾਇਲੌਗ ਤੁਸੀਂ ਕਾਪੀ ਕਰ ਰਹੇ ਹੋ ਜੀ।
ਆ ਜਾ ਤਾਂ ਹਰਾ ਵੱਢ ਲੈਣ ਦੇ ਸਾਨੂੰ।
ਮਗਜ ਤਾਂ
ਦੇਖ ਸਕਦੇ ਹੋ ਤੁਸੀਂ, ਪੂਰੇ ਕੈਦ ਕੀਤੇ ਹੋਏ ਬੰਦੇ ਨੇ, ਮੁਜਲਮ ਨੇ, ਮੁਲਜ਼ਮ। ਇਹ ਬੰਦਾ ਆਪਦਾ ਭੇਸ ਬਹਿਰੂਪੀਆ ਬਦਲ।
ਮਗਜ ਮਾਰੇ ਆ ਕੁੱਤੇ ਵਾਲਾ।
ਆਹ ਦੇਖ ਸਕਦੇ ਹੋ।
ਇਹ ਭੇਸ ਅਸੀਂ ਹੁਣ ਇਹ ਜਿਹੜਾ ਭੇਸ ਨੇ ਨਾ ਇਹ ਬਦਲਦੇ ਨੇ, ਉਹਦਾ ਵੀ ਰੀਜਨ ਹੈਗਾ, ਤੁਹਾਨੂੰ ਮੈਂ ਬਹਿ ਕੇ ਦੱਸਦੀ ਆ।
ਹਾਂਜੀ,
ਉਹਦਾ ਰੀਜਨ ਇਹ ਆ ਵੀ ਇਹ
ਅੱਛਾ ਜੀ। ਮੈਂ ਸੁਣਿਆ ਜੀ, ਮੇਰੀ ਗੱਲ ਸੁਣੋ ਪਹਿਲਾਂ, ਤੁਹਾਨੂੰ ਕੋਈ ਕਈ ਲੁੱਟ ਕੇ ਵੀ ਲੈ ਗਏ ਕਈ ਬੰਦੇ?
ਵਾਧੂ ਹੁਣ ਤੱਕ ਹੁਣ ਵੀ ਲੁੱਟਣ ਆਉਂਦੇ ਨੇ ਸਾਨੂੰ ਤਾਂ, ਹੁਣ ਵੀ ਆਉਂਦੇ ਨੇ।
ਅੱਛਾ ਜੀ, ਅੱਛਾ ਅੱਛਾ,
ਇੱਕ ਦਿਨ ਆ ਗਏ ਸੀਗੇ, ਫਿਰ ਮੈਂ ਉਹਨਾਂ ਥੌਲਾ ਉਹਨਾਂ ਦਾ ਹੀ ਪਾਇਆ, ਥੌਲਾ ਪਾ ਕੇ ਮੋੜੇ ਨੇ।
ਠੀਕ ਆ ਜੀ, ਠੀਕ ਆ। ਤੁਸੀਂ ਗੈਂਗਸਟਰ ਵੀ ਰਹਿ ਚੁੱਕੇ, ਲਟੇਰੇ?
ਮੈਨੂੰ ਟੂੰ ਲਾਉਣੀ ਪਊ, ਆਹ ਵਰਡ ਨਾ ਬੋਲ। ਨਹੀਂ, ਅਸੀਂ ਉਹ ਨਹੀਂ ਹੈਗੇ, ਅਸੀਂ ਤਾਂ ਸਿੱਧੇ ਸਾਦੇ ਬੰਦੇ ਆ, ਰੋਟੀ ਪਕਾਉਨੇ ਆ, ਖਾਂਦੇ ਆ, ਅਸੀਂ ਆਪਦੇ ਖੇਤ 'ਚ ਰਹਿੰਦੇ ਆ, ਅਸੀਂ ਆਪਦੇ ਘਰੇ ਰਹਿੰਦੇ ਆ, ਅਸੀਂ ਸਿੱਧੇ ਸਾਦੇ ਆ ਜਮਾ।
ਅਸੀਂ ਸਿੱਧੇ ਸਾਦੇ ਬੰਦੇ ਆ, ਜਿਹੜੇ ਸਿੱਧੇ ਨਹੀਂ ਹੁੰਦੇ ਉਹਨਾਂ ਨੂੰ ਅਸੀਂ ਸਿੱਧੇ ਕਰ ਦਿੰਦੇ
ਤੇ ਤੁਹਾਨੂੰ ਮੈਂ ਜਿਹੜੇ ਤੁਸੀਂ ਇਹਨਾਂ
ਹੈ।
ਚਲੋ
ਦੇ ਆਹ ਜਿਹੜਾ ਆਹ ਆਹ ਦਾੜੀ ਦਾ ਕੱਟ ਕਹਿੰਦੇ ਹੋ ਵੀ ਭੇਸ, Face ਕੱਟ, ਵੀ ਭੇਸ ਵੀ ਭੇਸ ਬਦਲਦੇ ਆ, ਉਹਨੂੰ ਮੈਂ ਤੁਹਾਨੂੰ ਦੱਸਦੀ ਆ ਭੇਸ ਕਾਹਤੇ ਬਦਲਦੇ ਆ।
ਹਾਂਜੀ, face cut, face cut, face cut. ਆ ਦੇਖ ਸਕਦੇ ਹੋ ਤੁਸੀਂ, ਕਰੀਬ ਤੋਂ ਦੇਖ ਸਕਦੇ ਹੋ। ਹਾਂਜੀ, ਫੇਸ।
ਵੀ ਜਦੋਂ ਤਾਂ ਜਵਾਨੀ ਸੀਗੀ ਉਦੋਂ ਤਾਂ ਭਾਬੀ ਤੋਂ ਪੈਸੇ ਮੰਗਣੇ ਵੀ ਭਾਬੀ ਮੈਂ ਦਾੜੀ ਕਟਾ ਕੇ ਆਉਣੀ ਆ ਪੈਸੇ ਦੇਈ, ਭਾਬੀ ਕਹਿ ਦਿੰਦੀ ਸੀ ਮੇਰੇ ਕੋਲ ਟੁੱਟੇ ਹੋਏ ਨਹੀਂ ਹੈਗੇ।
ਹਾਂਜੀ, ਅੱਛਾ ਜੀ।
ਫੇਰ ਉਹ ਰੀਝਾਂ ਜਿਹੜੀਆਂ ਰੀਝਾਂ ਉਹ ਦਿਲ 'ਚ ਦੱਬੀਆਂ ਰਹਿ ਗਈਆਂ,
ਮੈਂ ਸੁਣਿਆ ਜੀ ਉਹ ਮੈਂ ਸੁਣਿਆ ਉਹ ਪਹਿਲਾਂ ਪੂਰਾ ਟੌਪ ਲੈਵਲ ਤੇ ਇਹਨਾਂ ਦੀ ਭਾਬੀ ਨਸ਼ਾ ਵੀ ਵੇਚਦੀ ਰਹੀ ਹੈ ਜੀ।
ਵਿੱਚ ਹੁਣ ਵੀ ਵੇਚੀ ਜਾਂਦੀ ਆ।
ਅੱਛਾ ਜੀ, ਅੱਛਾ ਅੱਛਾ,
ਖਰੀਦਣ ਵਾਲਾ ਚਾਹੀਦਾ, ਹਰ ਇੱਕ ਚੀਜ਼ ਵਿਕਦੀ ਆ, ਖਰੀਦਣ ਵਾਲਾ ਚਾਹੀਦਾ।
ਠੀਕ ਆ ਜੀ, ਠੀਕ ਆ।
ਚਲੋ ਕਰਨਗੇ ਸੋ ਭਰਨਗੇ, ਜੇ ਕਹਿੰਦੇ ਫਰੀਦਾ ਤੇਰੀ ਝੌਂਪੜੀ ਗਲ ਕਟਿਆਂ ਦੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ।
ਹਾਂਜੀ ਹਾਂਜੀ, ਬਸ ਤੁਸੀਂ ਸਿਆਣੀਆਂ ਗੱਲਾਂ ਵੀ ਕਰ ਲੈਂਦੇ ਹੋ ਜੀ।
ਅਸੀਂ ਸਿਆਣੇ ਆ,
ਅੱਛਾ ਅੱਛਾ ਅੱਛਾ, ਮੈਨੂੰ ਲੱਗਿਆ ਤੁਹਾਨੂੰ ਕਹਿ ਦੇ ਕੀਤਾ।
ਤੂੰ ਬੈਠ ਰਹਿ, ਤੂੰ ਦਾਸ ਨਾ ਬੈਠ।
ਅਸੀਂ ਤਾਂ ਕੰਮ ਰੋਜੀ ਰੋਟੀ ਕਰਕੇ ਖਾਂਦੇ ਆ।
ਠੀਕ ਆ ਜੀ, ਠੀਕ ਆ। ਚਲੋ ਹੁਣ ਆਪਾਂ ਇੱਥੇ ਹੀ ਕਰ ਦਈਏ ਐਂਡ ਪੱਤਰਕਾਰੀ।
ਪੱਤਰਕਾਰ ਵਧੀਆ ਨਹੀਂ ਹੈਗਾ, ਕੱਚਾ ਪੱਤਰਕਾਰ ਆ। ਕੈ ਕੈਮਰਾਮੈਨ ਨਹੀਂ ਰੱਖਦੇ ਤੁਸੀਂ?
ਮਿਲਤੇ ਹੈ ਨੈਕਸਟ ਪੱਤਰਕਾਰ ਮੇ। ਕੈਮਰਾਮੈਨ ਨੂੰ ਪੈਸੇ ਦੇਣੇ ਪੈਂਦੇ ਆ ਜੀ, ਇੰਨਾ ਤਾਂ ਸਾਡਾ ਨਹੀਂ ਆਪਦਾ ਬਜਟ ਹੈਗਾ।
ਅੱਛਾ, ਹਾਂ ਅਸੀਂ ਤਾਂ ਵਧੀਆ ਰੋਟੀ ਪਾਣੀ ਖਾਈ ਜਾਂਦੇ ਆ, ਨਾਲੇ ਤਾਂ ਇੰਨੇ ਕੁ ਚ ਹੀ
ਤੁਹਾਨੂੰ ਤਾਂ ਕੈਦ ਕੀਤਾ, ਤੁਹਾਨੂੰ ਤਾਂ ਜੇਲ੍ਹ ਵਾਲੇ ਦੇਈ ਜਾਂਦੇ।
ਰੋਟੀ ਬਹੁਤ ਵਧੀਆ ਆਉਂਦੀ ਆ ਸਾਨੂੰ ਆਪਦੀ ਮਰਜ਼ੀ ਨਾਲ। ਦੇਖ ਹੁਣ ਮੈਂ ਸਾਗ, ਗੋਭੀ, ਆਲੂ ਮਟਰ ਹੈ, ਗੋਭੀ ਵਾਲੇ ਪਰੌਂਠੇ।
ਹਾਂਜੀ, ਮੈਂ ਤੁਹਾਡਾ ਮੁੰਡਾ ਬੜਾ ਸ਼ੌਕੀਨ ਆ ਵੈਸੇ।
ਲਓ ਲਓ, ਉਹ ਮੁੰਡਾ ਸਾਡਾ ਸ਼ੌਕੀਨ ਇਹ ਹੋਊ, ਦੋਏ ਮੁੰਡੇ ਸ਼ੌਕੀਨ ਨੇ ਮੇਰੇ, ਦੋ ਮੁੰਡੇ ਨੇ।
ਉਹ ਥ- ਉਹ ਛੋਟੇ ਵਾਲੇ ਤਾਂ ਜੋ ਮਰਜ਼ੀ ਦੇ ਦੋ ਫੋਨ ਦੇ ਨਾਲ ਜੋ ਖਾ ਜਾਂਦਾ।
ਨਹੀਂ, ਸ਼ੌਕੀਨ ਤਾਂ ਉਹ ਵੀ ਖਾਣ ਦਾ, ਚਾਕਲੇਟ ਉਹਨੂੰ ਡੇਲੀ ਚਾਹੀਦਾ, ਕੁਰਕਰਾ ਉਹਨੂੰ ਡੇਲੀ ਚਾਹੀਦਾ, ਬਾਕੀ ਬਿਸਕੁਟ
ਹੂੰ, ਇਹ ਤਾਂ ਬਾਜ਼ਾਰੀ ਚੀਜ਼ਾਂ ਆ ਗਈਆਂ ਜੀ, ਘਰ ਵਾਲੀਆਂ ਜੀ।
ਘਰੇਲੂ ਘਰ ਵਾਲੀਆਂ ਚੀਜ਼ਾਂ, ਖੋਆ ਉਹਨੂੰ ਬਹੁਤ ਪਸੰਦ ਆ। ਹੁਣ ਅਸੀਂ ਬਣਾਇਆ ਖੋਆ, ਹਫਤਾ ਵੀ ਨਹੀਂ ਹੋਇਆ ਹਾਲੇ ਖੋਆ ਬਣੇ ਨੂੰ, ਮੁੱਕ ਵੀ ਗਿਆ ਸਾਡੇ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਮੁੱਕ ਵੀ ਗਿਆ ਹੁਣ, ਦੁਬਾਰਾ ਫੇਰ ਦੇਖਦੇ ਇੱਕ ਅੱਧੇ ਦਿਨ ਚ ਫੇਰ ਬਣਾਵਾਂਗੇ।
ਪਰੌਂਠੇ ਪਰੌਂਠੇ ਪਨੀਰ ਪਨੂਰ ਤਾਂ ਮੈਂ ਸੁਣਿਆ ਜਮਾ ਹੀ ਨਹੀਂ ਖਾਂਦਾ ਜੀ।
ਆਲੂ ਵਾਲੇ ਪਨੀਰ,
ਫੋਨ ਬਹੁਤ ਦੇਖਦਾ, ਨੌਲੇਜ ਬਹੁਤ ਆ ਬੰਦੇ ਨੂੰ,
ਛੋਟਾ ਮੁੰਡੇ ਨੂੰ ਬਸ ਮੇਰੇ ਨੂੰ ਇੱਕ ਪਨੀਰ ਪਸੰਦ ਨਹੀਂ, ਬਾਕੀ ਸਭ ਕੁਝ।
ਨੌਲੇਜ ਬਹੁਤ ਆ ਜੀ ਉਹਨਾਂ ਨੂੰ,
ਨੌਲੇਜ ਫਿਰ ਮੁੰਡਾ ਸਾਡਾ ਨੌਲੇਜ ਵੀ ਹੋਊਗੀ ਹੋਈ
ਨੌਲੇਜ ਵਾਲੀ ਟੌਪ ਦੀ। ਉਹ ਉਹਦੇ ਨਾਲ ਵੀ ਕਦੇ ਤੁਹਾਡੀ ਡਿਸਕਸ਼ਨ ਕਰਵਾਵਾਂਗੇ, ਕਿਆ ਜੀ ਨੌਲੇਜ ਰੱਖਦਾ ਉਹ। ਅਸੀਂ ਜ਼ਰੂਰ ਤੁਹਾਨੂੰ ਪੇਸ਼ ਪੇਸ਼ ਪੇਸ਼ਕਾਰ ਕਰਾਂਗੇ। ਕੀ ਹੁੰਦਾ ਜੀ ਉਹ ਦੱਸਿਓ।
ਹੈ। ਚਲੋ ਭੈਣੇ, ਤੁਹਾਨੂੰ ਅੱਜ ਤੁਹਾਨੂੰ ਵੀ ਬਹੁਤ ਹਾਸਾ ਆਇਆ ਹੋਊ। ਕਿਹਨੂੰ ਕਿਹਨੂੰ ਸਾਡੀ ਵੀਡੀਓ ਦੇਖ ਕੇ ਹਾਸਾ ਆਇਆ? ਐਦਾਂ ਹੀ ਹੱਸਦੇ ਰਹੋ, ਖੇਡਦੇ ਰਹੋ। ਤੁਸੀਂ ਵੀ ਕਦੇ ਕਦੇ ਆਏ ਹੱਸ ਲਿਆ ਕਰੋ, ਖੇਡ ਲਿਆ ਕਰੋ, ਤੰਗ ਕਰ ਲਿਆ ਕਰੋ ਇੱਕ ਦੂਜੇ ਨੂੰ, ਹਨਾ? ਹੱਸਣ ਖੇਡਣਾ ਹੀ ਜ਼ਿੰਦਗੀ ਆ।
ਤੇ ਬਾਬਿਆਂ ਦੇ ਜਾਂਦੇ ਰਹੋ ਡੋਲੂ 'ਚ ਥੋੜਾ ਜਿਹਾ ਦੁੱਧ ਪਾ ਕੇ,
ਉਹ ਦੁੱਧ ਇਹਦੀ ਚੱਲਦੀ ਨਹੀਂ ਸੀ ਹੁੰਦੀ, ਇਹ ਤਾਂ ਵਿਚਾਰਾ ਦੁੱਧ ਵੱਧ ਲੈ ਜਾ ਕਰਦਾ।
ਤੇ ਉੱਥੋਂ ਕੈਨ ਭਰਾ ਲਿਆਇਆ ਕਰੋ ਸਬਜ਼ੀ ਦਾਲ ਦਾ, ਰੋਟੀਆਂ ਵੀ ਲਿਆ ਕਰੋ, ਟੈਨਸ਼ਨ ਨਹੀਂ ਲੈਣੀ। ਬਾਬਿਆਂ ਜੇ ਬਾਬੇ ਆਪਾਂ ਨੂੰ ਲੁੱਟਦੇ, ਆਪਾਂ ਵੀ ਬਾਬਿਆਂ ਨੂੰ ਲੁੱਟਣ ਦਾ ਦੂਜਾ ਤਰੀਕਾ ਲੱਭ ਲਿਆ।
ਗੁਰੂ ਘਰ ਕੀ ਘਾਟਾ।
ਲੈ ਕਹਿੰਦੇ ਗੁਰੂ ਘਰ ਕੀ ਘਾਟਾ, ਗੁਰੂ ਘਰ ਤਾਂ ਗੁਰੂ ਘਰ ਤਾਂ ਨਹੀਂ ਕੋਈ ਘਾਟਾ।
ਉਹ ਗੁਰੂ ਘਰ ਨਹੀਂ ਹੈਗਾ, ਉਹ ਤਾਂ ਲਟੇਰੇ ਨੇ।
ਥੌਲਾ ਆਪਾਂ ਵਧੀਆ ਪਾ ਲੈਂਦੇ ਆ, ਜੇ ਕਿਸੇ ਨੂੰ ਹੋਵੇ ਕੋਈ ਤਿੜਕ ਧਾਸ, ਉਹਦਾ ਥੌਲਾ ਮੈਂ ਪਾ ਦਿੰਨੀ ਆ ਬਿਨਾਂ ਦਾਤੀ ਤੋਂ ਵੀ।
ਕਿੰਨੇ ਪੈਸੇ ਲੈਣੇ ਥੋਲੇ ਥੋਲੇ ਦੇ? ਇਹ ਤੁਹਾਨੂੰ ਗੁਣ ਕਿੱਥੋਂ ਆਇਆ?
ਨਾ ਪੈਸਾ ਗੁਣ ਤਾਂ ਪਤਾ ਨਹੀਂ ਕੁੜਤੀ ਕੁੜਤੀ ਚ ਮਿਲ ਗਿਆ।
ਅੱਛਾ, ਤੁਸੀਂ ਬਦਮਾਸ਼ ਵੀ ਰਹਿ ਚੁੱਕੇ ਨਾ?
ਕਹਿੰਦੇ ਨੇ ਮੇਰੇ ਮੇਰੀਆਂ ਜਠਾਣੀਆਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੇਰੇ ਘਰ ਵਾਲੇ ਨੂੰ ਕਿਹਾ ਸੀ।
ਹਾਂਜੀ, ਬਦਮਾਸ਼ੀ ਮੈਂ ਸੁਣਿਆ ਹੁਣ ਵੀ ਚੱਲੀ ਉੱਥੇ ਬੜੀ ਜ਼ਬਰਦਸਤ।
ਚੱਲੀ ਜਾਂਦੀ ਆ, ਇੱਥੇ ਵੀ ਚੱਲਦੀ ਆ, ਆਪ ਕਿਹੜਾ ਘੱਟ
ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼।
ਚੱਲੀ ਜਾਂਦੀ ਆ, ਉੱਥੇ ਵੀ ਚੱਲੀ ਜਾਂਦੀ, ਇੱਥੇ ਵੀ ਚੱਲੀ ਜਾਂਦੀ ਆ, ਸਾਰੇ ਪਾਸੇ ਚੱਲੀ ਜਾਂਦੀ। ਇਹ ਦੁਨੀਆ ਜੀ, ਦੁਨੀਆ ਜਦੋਂ ਤੱਕ ਇਹ ਦੁਨੀਆ ਉਦੋਂ ਤੱਕ ਕਦੇ ਕੋਈ ਚੀਜ਼ ਖਤਮ ਨਹੀਂ ਹੋਣੀ ਹੈਗੀ, ਠੀਕ ਆ? ਇਹ ਕਦੇ ਕੁਛ ਨਹੀਂ ਖਤਮ ਹੋਣਾ, ਨਾ ਰੌਲੇ ਨਾ ਰੱਪੇ, ਇਹ ਇਹ ਕੁਛ ਨਹੀਂ ਖਤਮ ਹੋਣਾ ਹੈਗਾ।
ਹਾਂਜੀ,
ਇਹ ਜਿੱਦਣ ਇਹ ਖਤਮ ਹੋਊਗਾ ਨਾ, ਬਾਬੇ ਨਾਨਕ ਨੂੰ ਆਉਣਾ ਪਊ, ਫੇਰ ਇਹ ਖਤਮ ਹੋਊ ਸਾਰਾ ਕੁਛ।
ਤੇ ਬਦਮਾਸ਼ੀ ਤੁਹਾਡੀ ਟੌਪ ਲੈਵਲ ਤੇ ਚੱਲੀ, ਹੁਣ ਗੋਲੀਆਂ ਗੋਲੀਆਂ ਵੀ ਚੱਲੀਆਂ ਮੈਂ ਸੁਣਿਆ।
ਚੱਲੀ ਜਾਂਦੀਆਂ ਨੇ ਜੇ ਜਿੱਥੇ ਜੋ ਚੱਲਣ ਦਾ ਕੰਮ ਆ ਚੱਲੇ ਜਾਂਦਾ। ਸਾਨੂੰ ਕੀ ਪਤਾ, ਅਸੀਂ ਤਾਂ ਆਪਦੇ ਘਰੇ ਆ ਕੰਮ ਕਰਦੇ ਆ, ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ।
ਇਹ ਤੁਸੀਂ ਆਪਦੇ ਬਿਆਨਾਂ ਤੋਂ ਮੁੱਕਰ ਗਏ ਜੀ।
ਇਹ ਸਾਡੇ ਨਾਲ ਗੱਲ ਨਾ ਕਰੋ, ਇਹ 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 ਨਾ ਸਾਡੇ ਨਾਲ ਗੱਲ ਕਰੋ। ਅਸੀਂ ਤਾਂ ਆਪਦੇ ਘਰੇ ਕੰਮ ਕਰਦੇ ਆ, ਰੋਟੀ ਖਾਂਦੇ ਆ, ਸਾਨੂੰ ਕਦੇ ਕਿਸੇ ਨਾਲ।
ਇਹ ਲੋਕਾਂ ਦੇ ਵਿਚਾਰ ਨੇ ਜੀ, ਕਹਿੰਦੇ ਇਹ ਗੱਲਾਂ ਪੁੱਛੋ ਇਹਨਾਂ ਤੋਂ ਵੀ ਬਦਮਾਸ਼ੀ ਇਹਨਾਂ ਨੇ ਕਿਹੜੀ ਲੈਵਲ ਤੇ ਕੀਤੀ।
ਇਹ ਫਿਰ ਲੋਕ ਹੀ ਦੱਸ ਦੇਣ ਨਾ, ਲੋਕ ਇਹ ਲੋਕਾਂ ਨੂੰ ਜਦੋਂ ਇੰਨਾ ਕੁ ਪਤਾ ਵੀ ਉੱਥੇ ਆਹ ਗੱਲ ਹੋਈ ਆ, ਫਿਰ ਉਹਦੀ ਪੂਰੀ ਡਿਟੇਲ ਲੋਕ ਵੀ ਜੇ ਲੋਕ ਡਰ ਸਕਦੇ ਆ, ਅਸੀਂ ਡਰ ਨਹੀਂ ਸਕਦੇ?
ਹਾਂ, ਉਹ ਡਰਦੇ ਵੀ ਨੇ, ਅਸੀਂ ਤਾਂ ਤਾਂ ਤੁਹਾਤੋਂ ਸਿੱਧਾ ਬਿਆਨ ਪੁੱਛਿਆ ਜੀ। ਤੁਸੀਂ ਤਾਂ ਬਦਮਾਸ਼ ਹੋ ਜੀ,
ਕੌਣ ਕਹਿੰਦਾ? ਕਿਹੜਾ ਕੰਜਰ ਕਹਿੰਦਾ? ਕਿਹੜਾ ਕੰਜਰ ਕਹਿੰਦਾ?
ਮੈਨੂੰ ਪਤਾ ਲੱਗਿਆ ਕਾਫੀ ਬੰਦਿਆਂ ਤੋਂ,
ਹਾਂ ਕਾ ਉਹ ਕਹਿੰਦੇ ਨਹੀਂ ਡੈ
ਕਹਿੰਦੇ ਬਦਮਾਸ਼ੀ ਕਰਦੇ ਰਹੇ ਹੋ।
ਮੇਰੇ ਡੈਡੀ ਦੀ ਕੀ ਕਹਿੰਦਾ, ਮੇਰੇ ਡੈਡੀ ਦੀ ਜਠਾਣੀ ਮੇਰੀ ਤਾਈ, ਹੁਣ ਪਰਮ ਕਰੂਗਾ ਨਾਈ ਨਾਈ। ਮੇਰੇ ਡੈਡੀ ਦੀ ਜਠਾਣੀ ਮੇਰੀ ਤਾਈ।
ਚਲੋ ਇਹ ਵੀਡੀਓ।